ਕੀ ਲੱਗਦਾ ਵੀ ਤਰਨਤਾਰਨ ਦੀ ਹਵਾ ਇਸ ਵਾਰ ਕਿਹੜੇ ਕੈਂਡੀਡੇਟ ਵੱਲ ਹੈ?
ਸਾਰੀ ਸੰਗਤ ਨੇ ਮਤਲਬ ਹਰਮੀਤ ਸਿੰਘ ਦੇ ਹੱਕ ਦੇ ਵਿੱਚ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ।
ਹਰਮੀਤ ਸਿੰਘ ਸੰਧੂ ਇਹ ਲੋਕਲ ਉਮੀਦਵਾਰ ਨੇ ਇੱਥੇ ਦੇ?
ਤਰਨਤਾਰਨ ਬਾਈਪਾਸ ਦੇ ਉੱਤੇ ਉਹਨਾਂ ਦੀ ਕੋਠੀ ਹੈ ਜੀ। ਤੇ ਬੜੇ ਲੰਮੇ ਸਮੇਂ ਤੋਂ ਮਤਲਬ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ। ਜਦੋਂ ਮਤਲਬ ਇਹਨਾਂ ਨੂੰ ਫੋਨ ਕਰੀਏ ਤੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਹਿੰਦੇ ਆ।
ਦੁਬਾਰੋਂ ਫਿਰ ਹੁਣ ਐਮਐਲਏ ਬਣਾਓਗੇ ਆਮ ਆਦਮੀ ਪਾਰਟੀ ਦਾ?
ਬਿਲਕੁਲ ਜੀ, ਬਿਲਕੁਲ, ਆਮ ਆਦਮੀ ਪਾਰਟੀ ਜਿੱਤੂਗੀ ਤਰਨਤਾਰਨ ਹਲਕੇ ਤੋਂ ਜੀ। ਆਮ ਆਦਮੀ ਪਾਰਟੀ ਤੋਂ ਸਿਵਾ ਹੋਰ ਕੋਈ ਨਹੀਂ ਜਿੱਤੂਗਾ।
ਤੇ ਹੜ੍ਹਾਂ ਦੀ ਵੀ ਇੱਥੇ ਮਾਰ ਪਈ ਸੀ?
ਬਹੁਤ ਸਾਰੀ ਹੜ੍ਹਾਂ ਦੀ ਮਾਰ ਪਈ ਸੀ। ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਚੇਅਰਮੈਨਾਂ ਨੇ ਜਿਹੜੀ ਉਹ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਸੇਵਾ ਕੀਤੀ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਨ੍ਹਾਂ ਨੇ 20,000 ਰੁਪਈਆ ਪ੍ਰਤੀ ਏਕੜ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ, ਤੇ ਮਤਲਬ ਉਹਨਾਂ ਦੇ ਕਹਿਣ ਦੀ ਲੋੜ ਨਹੀਂ ਪਈ, ਪਹਿਲਾਂ ਹੀ ਸਰਕਾਰ ਨੇ ਆਪਣੇ ਆਪ ਹੀ ਉਹਨਾਂ ਦਾ ਦੁੱਖ ਵੇਖ ਕੇ ਉਹਨਾਂ ਨੂੰ 20,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ। ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਵੀ ਜ਼ਿਆਦਾ ਖੁਸ਼ ਹਾਂ ਜੀ, ਕਿਉਂਕਿ ਮਾਨ ਸਾਹਿਬ ਨੇ 600 ਯੂਨਿਟ ਬਿਜਲੀ ਮਾਫ ਕੀਤੀ ਹੈ। ਪਾਣੀ ਜਿਹੜਾ ਉਹ ਪੈਲੀਆਂ ਨੂੰ ਨਹਿਰੀ ਪਾਣੀ ਦਿੱਤਾ। ਫਿਰ ਬਹੁਤ ਸਾਰਾ ਜਿਵੇਂ ਨੌਕਰੀਆਂ ਦੀ ਗੱਲ ਕਰੀਏ ਤੇ ਅੱਜ ਜਦੋਂ ਪੁਰਾਣੀਆਂ ਸਰਕਾਰਾਂ ਦੇ ਵੇਲੇ ਬੈਗ ਭਰ ਕੇ ਨੌਕਰੀਆਂ ਮਿਲਦੀਆਂ ਸੀ, ਅੱਜ ਬਿਲਕੁਲ ਇਮਾਨਦਾਰੀ ਨਾਲ ਤੇ ਰਿਸ਼ਵਤ ਤੋਂ ਬਗੈਰ ਨੌਕਰੀ ਮਿਲਦੀ ਹੈ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅੱਜ ਅਸੀਂ ਤਰਨਤਾਰਨ ਪਹੁੰਚੇ ਹਾਂ। ਤਰਨਤਾਰਨ ਜ਼ਿਮਨੀ ਚੋਣ ਸਿਖਰਾਂ ਤੇ ਹੈ ਅਤੇ ਲੋਕਾਂ ਤੋਂ ਅਸੀਂ ਹਾਲਾਤ ਜਾਣੇ ਨੇ ਅਤੇ ਵੱਖ-ਵੱਖ ਲੋਕਾਂ ਤੋਂ ਵੀ ਕਿਹੜੇ ਉਮੀਦਵਾਰ ਦਾ ਰੁਝਾਨ ਹੈ ਅਤੇ ਕਿੱਥੇ ਕਿਹੜਾ ਉਮੀਦਵਾਰ ਹਾਵੀ ਹੈ। ਅੱਜ ਅਸੀਂ ਤਰਨਤਾਰਨ ਪਹੁੰਚੇ ਹਾਂ। ਤਰਨਤਾਰਨ ਸ਼ਹਿਰ ਦੇ ਵਿੱਚ ਸਾਡੇ ਨਾਲ ਉੱਥੇ ਦੇ ਵਸਨੀਕ ਨੇ। ਸਵਾਗਤ ਹੈ ਜੀ।
ਧੰਨਵਾਦ ਜੀ। ਮੈਂ ਤੁਹਾਡੇ ਚੈਨਲ ਲਈ ਸਾਰੀਆਂ ਸੰਗਤਾਂ ਦਾ ਤੇ ਤੁਹਾਡਾ ਵੀ ਚੈਨਲ ਵਾਲਿਆਂ ਦਾ ਬਿਲਕੁਲ ਧੰਨਵਾਦ ਕਰਦਾ, ਜਿਹੜਾ ਸਾਡੇ ਤਰਨਤਾਰਨ ਸ਼ਹਿਰ ਦੇ ਵਿੱਚ ਜਿਮਨੀ ਚੋਣ ਦੀ ਸਮੀਖਿਆ ਕਰਨ ਪਹੁੰਚੇ ਤੁਸੀਂ।
ਜੀ, ਕੀ ਲੱਗਦਾ ਵੀ ਤਰਨਤਾਰਨ ਦੀ ਹਵਾ ਇਸ ਵਾਰ ਕਿਹੜੇ ਕੈਂਡੀਡੇਟ ਵੱਲ ਹੈ?
ਵੇਖੋ ਜੀ, ਤਰਨਤਾਰਨ ਦੀ ਹਵਾ ਜਿਹੜੀ ਆ, ਤੁਸੀਂ ਪਿੱਛੇ ਜੇ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਸੀ, ਉਹਨਾਂ ਦੇ ਰੋਡ ਸ਼ੋਅ ਤੋਂ ਤੁਹਾਨੂੰ ਪਤਾ ਲੱਗੂਗਾ, ਜਦੋਂ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਗਏ ਸੀ ਤੇ ਬਹੁਤ ਸਾਰੀ ਸੰਗਤ ਨੇ ਮਤਲਬ ਹਰਮੀਤ ਸਿੰਘ ਦੇ ਹੱਕ ਦੇ ਵਿੱਚ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ।
ਤੇ ਹਰਮੀਤ ਸਿੰਘ ਸੰਧੂ ਇਹ ਲੋਕਲ ਉਮੀਦਵਾਰ ਨੇ ਇੱਥੇ ਦੇ?
ਹਾਂਜੀ, ਬਿਲਕੁਲ ਲੋਕਲ ਉਮੀਦਵਾਰ ਹੈ ਜੀ। ਤਰਨਤਾਰਨ ਬਾਈਪਾਸ ਦੇ ਉੱਤੇ ਉਹਨਾਂ ਦੀ ਕੋਠੀ ਹੈ ਜੀ। ਤੇ ਬੜੇ ਲੰਮੇ ਸਮੇਂ ਤੋਂ ਮਤਲਬ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ। ਜਦੋਂ ਮਤਲਬ ਇਹਨਾਂ ਨੂੰ ਫੋਨ ਕਰੀਏ ਤੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਹਿੰਦੇ ਆ ਜੀ।
ਤੁਸੀਂ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋਏ ਜਾਂ ਹਰਮੀਤ ਸਿੰਘ ਸੰਧੂ ਉਹਨਾਂ ਦੇ ਕੰਮਾਂ ਤੋਂ? ਕਿਉਂਕਿ ਪਹਿਲਾਂ ਉਹ ਵੀ ਐਮਐਲਏ ਰਹਿ ਚੁੱਕੇ ਨੇ।
ਹਾਂਜੀ, ਵੇਖੋ, 15 ਸਾਲ ਉਹਨਾਂ ਨੇ ਮਤਲਬ ਐਮਐਲਏ ਰਹੇ ਆ ਜੀ, ਤਿੰਨ ਤਿੰਨ ਟਰਮਾਂ ਐਮਐਲਏ ਰਹੇ ਆ ਤੇ ਤਰਨਤਾਰਨ ਦੇ ਵਿੱਚ ਬਹੁਤ ਸਾਰਾ ਵਿਕਾਸ ਜਦੋਂ ਐਮਐਲਏ ਸੀ ਉਹਨਾਂ ਦੇ ਦੌਰਾਨ ਹੋਇਆ। ਤੇ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਵੀ ਜ਼ਿਆਦਾ ਖੁਸ਼ ਹਾਂ ਜੀ, ਕਿਉਂਕਿ ਮਾਨ ਸਾਹਿਬ ਨੇ 600 ਯੂਨਿਟ ਬਿਜਲੀ ਮਾਫ ਕੀਤੀ ਹੈ। ਪਾਣੀ ਜਿਹੜਾ ਉਹ ਪੈਲੀਆਂ ਨੂੰ ਨਹਿਰੀ ਪਾਣੀ ਦਿੱਤਾ। ਫਿਰ ਬਹੁਤ ਸਾਰਾ ਜਿਵੇਂ ਨੌਕਰੀਆਂ ਦੀ ਗੱਲ ਕਰੀਏ ਤੇ ਅੱਜ ਜਦੋਂ ਪੁਰਾਣੀਆਂ ਸਰਕਾਰਾਂ ਦੇ ਵੇਲੇ ਬੈਗ ਭਰ ਕੇ ਨੌਕਰੀਆਂ ਮਿਲਦੀਆਂ ਸੀ, ਅੱਜ ਬਿਲਕੁਲ ਇਮਾਨਦਾਰੀ ਨਾਲ ਤੇ ਰਿਸ਼ਵਤ ਤੋਂ ਬਗੈਰ ਨੌਕਰੀ ਮਿਲਦੀ ਹੈ ਜੀ।
ਤੇ ਹੜ੍ਹਾਂ ਦੀ ਵੀ ਇੱਥੇ ਮਾਰ ਪਈ ਸੀ?
ਬਹੁਤ ਸਾਰੀ ਹੜ੍ਹਾਂ ਦੀ ਮਾਰ ਪਈ ਸੀ। ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਚੇਅਰਮੈਨਾਂ ਨੇ ਜਿਹੜੀ ਉਹ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਸੇਵਾ ਕੀਤੀ। ਪਿੱਛੇ ਜੇ ਤੁਸੀਂ ਵੇਖਿਆ ਹੋਣਾ ਅੰਮ੍ਰਿਤਸਰ ਦੇ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਗਰਾਊਂਡ ਲੈਵਲ ਤੇ ਵਿਚਾਰੇ ਬਿਨਾਂ ਚੱਪਲਾਂ ਤੋਂ, ਬਿਨਾਂ ਮਤਲਬ ਸਾਰਾ ਪਾਣੀ ਦੇ ਵਿੱਚ ਤੁਰਦੇ ਫਿਰਦੇ ਰਹੇ, ਲੋਕਾਂ ਦੇ ਕੰਮ ਕੀਤੇ। ਲਾਲਜੀਤ ਸਿੰਘ ਭੁੱਲਰ, ਬਹਿੜਵਾਲ ਸਿੰਘ ਸਾਡੇ ਜ਼ਿਲ੍ਹਾ ਇੰਚਾਰਜ ਆ। ਬਹੁਤ ਸਾਰੇ, ਮਤਲਬ ਅਸੀਂ ਗਿਣਤੀ ਨਹੀਂ ਕਰਾ ਸਕਦੇ, ਜਿੰਨੇ ਵੀ ਐਮਐਲਏ ਸਾਹਿਬ ਆ, ਸਾਡੇ ਈਟੀਓ ਸਾਹਿਬ ਲਾਗੇ ਸਾਰੇ, ਇਹਨਾਂ ਨੇ ਬਹੁਤ ਸਾਰੀ ਲੋਕਾਂ ਦੀ ਸੇਵਾ ਕੀਤੀ ਆ। ਰਾਸ਼ਨ ਪਾਣੀ ਪਹੁੰਚਾਇਆ, ਪਸ਼ੂਆਂ ਲਈ ਚਾਰਾ ਪਹੁੰਚਾਇਆ, ਹੋਰ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਮਤਲਬ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਖੜੇ ਨੇ।
ਤੇ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਸੀਗੇ, ਉਹਨਾਂ ਨੂੰ ਸਰਕਾਰ ਵੱਲੋਂ ਕੁਝ ਤਰਨਤਾਰਨ ਦੇ ਵਿੱਚ ਮੁਹੱਈਆ ਕਰਵਾਇਆ ਗਿਆ, ਕੁਝ ਦਿੱਤਾ ਉਹਨਾਂ ਨੂੰ?
ਹਾਂਜੀ, ਵੇਖੋ, ਪਹਿਲੀ ਸਰਕਾਰ ਹੈ ਜਿਹਨੇ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਜਿਨ੍ਹਾਂ ਨੇ 20,000 ਰੁਪਈਆ ਪ੍ਰਤੀ ਏਕੜ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਤੇ ਮਤਲਬ ਕਹਿਣ ਤੋਂ ਉਹਨਾਂ ਦੇ ਕਹਿਣ ਦੀ ਲੋੜ ਨਹੀਂ ਪਈ, ਪਹਿਲਾਂ ਹੀ ਸਰਕਾਰ ਨੇ ਆਪਣੇ ਆਪ ਹੀ ਉਹਨਾਂ ਦਾ ਦੁੱਖ ਵੇਖ ਕੇ ਉਹਨਾਂ ਨੂੰ 20,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜੀ।
ਦੁਬਾਰੋਂ ਫਿਰ ਹੁਣ ਐਮਐਲਏ ਬਣਾਓਗੇ ਆਮ ਆਦਮੀ ਪਾਰਟੀ ਦਾ?
ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਜਿੱਤੂਗੀ ਤਰਨਤਾਰਨ ਹਲਕੇ ਤੋਂ ਜੀ। ਆਮ ਆਦਮੀ ਪਾਰਟੀ ਤੋਂ ਸਿਵਾ ਹੋਰ ਕੋਈ ਨਹੀਂ ਜਿੱਤੂਗਾ ਜੀ।
ਉਹ ਅਕਾਲੀ ਦਲ ਵਾਲੇ ਕਹਿੰਦੇ ਵੀ ਅਸੀਂ ਵੀ ਬਹੁਤ ਅੱਗੇ ਜਾ ਰਹੇ ਹਾਂ, ਤੇ ਜਿਹੜੇ ਅੰਮ੍ਰਿਤਪਾਲ ਦਾ ਧੜਾ ਕਹਿੰਦੇ ਉਹ ਵੀ ਅਸੀਂ ਤਾਂ ਕਹਿੰਦੇ ਸਾਡੇ ਤਾਂ ਕੋਈ ਰੇਸ 'ਚ ਨਹੀਂ।
ਬਿਲਕੁਲ, ਸਾਰਿਆਂ ਨੇ ਆਪੋ ਆਪਣਾ ਦਾਅਵਾ ਪੇਸ਼ ਕਰਨਾ ਹੈ, ਪਰ ਤੁਸੀਂ ਦਾਅਵੇ ਤੋਂ ਆਪਾਂ ਜਦੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਸੀ, ਮੈਂ ਪਹਿਲਾਂ ਵੀ ਬੋਲ ਚੁੱਕਿਆ ਵੀ ਜਦੋਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਉਦੋਂ ਹੀ ਹਵਾ ਜਿਹੜੀ ਸਾਰਿਆਂ ਦੀ ਗੁੱਲ ਹੋ ਗਈ ਆ, ਕਿਉਂਕਿ ਸਾਡੇ ਨਾਲ ਬਹੁਤ ਸਾਰੀ ਸੰਗਤ ਤਰਨਤਾਰਨ ਹਲਕੇ ਦੀ ਜਿਹੜੀ ਆ, 10,000 ਤੋਂ ਉੱਪਰ ਬੰਦਾ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਆਇਆ ਸੀ। ਤੁਸੀਂ ਉਹਦੀਆਂ ਫੋਟੋਆਂ ਵੇਖੋ, ਜਿੱਦਣ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਆਇਆ ਸੀ, ਮੇਰੇ ਕੋਲ ਵੀ ਰਿਕਾਰਡ ਹੈਗਾ ਜੀ, ਮੈਂ ਵੀ ਨਾਲ ਹੀ ਗਿਆ ਹਾਂ ਉਦਣ। ਤੇ ਬਹੁਤ ਸਾਰੀ ਸੰਗਤ, 100 ਬੰਦਾ ਤੇ ਅਸੀਂ ਲੈ ਕੇ ਗਏ ਹਾਂ।
ਆਪ ਮੁਹਾਰੇ ਹੋ ਕੇ ਗਏ ਨੇ।
ਬਿਲਕੁਲ ਜੀ ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।